ਤੁਸੀਂ ਸਾਰੇ ਜਾਣਦੇ ਹੋ ਜੀ ਕਿ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਤੇ ਡੀਆਈ ਸਾਹਿਬ ਹਰਮਨਬੀਰ ਸਿੰਘ ਗਿੱਲ ਤੇ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਸ਼ਰਿੰਦਰ ਲਾਂਬਾ ਜੀ ਆਈਪੀਐਸ ਇਹਨਾਂ ਦੇ ਹਦਾਇਤਾਂ ਅਨੁਸਾਰ ਜਿਵੇਂ ਮਾੜੇ ਅਨਸਰਾਂ ਦੇ ਖਾਸ ਕਰਕੇ ਵਰਖਲਾਪ ਸਪੈਸ਼ਲ ਮੁਹਿੰਮ ਚਲਾਈ ਗਈ ਆ ਤੇ ਉਹਨੂੰ ਕੰਟੀਨਿਊ ਕਰਦੇ ਹੋਏ ਸੀਏ ਇਨਚਾਰਜ ਪ੍ਰਭਜੀਤ ਸਿੰਘ ਉਹਨਾਂ ਵੱਲੋਂ ਦੋ ਵੱਡੇ ਗੈਂਗਸਟਰਾਂ ਨਾਲ ਰਿਲੇਟਡ ਬੰਦੇ ਜਿਹੜੇ ਪਾਕਿਸਤਾਨੋਂ ਵੈਪਰ ਮੰਗਾ ਕੇ ਅੱਗੇ ਸਪਲਾਈ ਕਰਦੇ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਜੀ ਉਹਨਾਂ ਕੋਲੋਂ ਦੋ ਬਿਆਪਰ ਕਵਰ ਕੀਤੇ ਗਏ ਆ ਇਹ ਦੋਵੇਂ ਜਣੇ ਡਿਲੀਰੀ ਪਿੰਡ ਤੋਂ ਸ਼ਹਿਰ ਵੱਲੋਂ ਆ ਰਹੇ ਸੀਗੇ ਮੋਟਰਸਾਈਕਲ ਦੇ ਉੱਪਰ ਬਿਨਾਂ ਨੰਬਰ ਸੀ ਪੁਲਿਸ ਨੂੰ ਇੱਕ ਖੁਫੀਆ ਇੰਟੈਲੀਜੈਂਸ ਚਰੀਏ ਇਨਫਾਰਮੇਸ਼ਨ ਮਿਲੀ ਸੀਗੀ ਜਦੋਂ ਇਹਨਾਂ ਨੇ ਉਹਨਾਂ ਨੂੰ ਹੱਥ ਦਿੱਤਾ ਤੇ ਉਹ ਪਿੱਛੇ ਨੂੰ ਵਾਪਸ ਭੱਜਣ ਲੱਗੇ ਤੇ ਇਹਨਾਂ ਨੇ ਬੜੀ ਹੀ ਫੁਰਤੀ ਦੇ ਨਾਲ ਉਹਨਾਂ ਦੋਹਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਜਿਹੜੇ ਦੋ ਵਿਅਕਤੀ ਗ੍ਰਿਫਤਾਰ ਹੋਇਆ ਜੀ ਉਹਨਾਂ ਵਿੱਚੋਂ ਇੱਕ ਦਾ ਨਾਂ ਹੈਗਾ ਸ਼ੇਰ ਸਿੰਘ ਉਰਫ਼ ਗੋਰੀ ਪੁੱਤਰ ਜੱਸਾ ਸਿੰਘ ਵਾਸੀ ਡਲ ਥਾਣਾ ਖਾਲੜਾ ਦੂਜੇ ਦਾ ਨਾਮ ਹੈਗਾ ਸੁਖਵੀਰ ਸਿੰਘ ਉਰਫ ਸੁੱਖਾ ਪੁੱਤਰ ਜਗਿੰਦਰ ਸਿੰਘ ਵਾਸੀ ਕਾਲੇਕੇ ਠਾਣਾ ਸਦਰਪੱਟੀ ਇਹ ਦੋਵੇਂ ਬੰਦੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਆ ਜੀ ਤੇ ਜਿਹੜਾ ਇਹਨਾਂ ਦੇ ਵਿੱਚੋਂ ਹੈਗਾ ਆ ਸੁਖਵੀਰ ਸਿੰਘ ਇਹਤੇ ਪਹਿਲਾਂ ਵੀ 5 ਕੇਸ ਰਜਿਸਟਰ ਨੇ ਅਲੱਗ-ਅਲੱਗ ਧਾਰਾ ਦੇ ਤਹਿਤ ਐਨਡੀਪੀਏ ਸੈਕਟਰ ਦੇ ਵੀ ਨੇ ਤੇ ਮਰਡਰ ਦਾ ਵੀ ਕੇਸ ਦਰਜਾ ਤੇ ਅਸਲਾ ਐਕਟ ਦਾ ਵੀ ਕੇਸ ਰਜਿਸਟਰਡ ਆ ਜੀ ਸੋ ਇਹ ਗੈਂਗਸਟਰ ਨਾਲ ਲਿੰਕ ਭਾਈ ਇਹ ਪਾਕਿਸਤਾਨ ਦੇ ਵਿੱਚੋਂ ਇਹਨਾਂ ਨੇ ਸਮਗਲਿੰਗ ਕੀਤੀ ਸੀਗੀ ਸਾਰੇ ਦੋਵੇਂ ਵੈਪਨਾਂ ਦੀ ਜਿਹੜੀ ਤੁਸੀਂ ਕਰ ਰਹੇ ਹੋ ਅੱਗੇ ਉਹ ਇਨਫਰਮੇਸ਼ਨ ਅਸੀਂ ਤੁਹਾਡੇ ਨਾਲ ਥੋੜੇ ਦਿਨਾਂ ਵਿੱਚ ਸ਼ੇਅਰ ਕਰ ਲਾਂਗੇ ਅੱਜ ਇਹਨਾਂ ਦਾ ਰਿਮਾਂਡ ਲਾਂਗੇ ਆਫਟਰ ਰਿਮਾਂਡ ਤੁਹਾਨੂੰ ਦੱਸ ਦਾਂਗੇ ਕਿ ਕਿ ਇਥੋਂ ਵਾਲੇ ਕਿਹੜੇ ਗੈਂਗਸਟਰ ਦੇ ਨਾਲ ਇਹ ਰਿਲੇਟਡ ਸੀਗੇ ਜੀ ਇਹਨਾਂ ਦੇ ਉੱਪਰ ਮੁਕੱਦਮਾ ਨੰਬਰ 271 ਅਹੀਂ ਖਾਲੜਾ ਥਾਣੇ ਦੇ ਵਿੱਚ ਦਰਜ ਕਰ ਦਿੱਤਾ ਹੈ ਜੀ ਸਰ ਗੀ ਵੀ ਵੀ ਤੁਹਾਨੂੰ ਕਨਸਾਈਨਮੈਂਟ ਮੰਗਾ ਚੁੱਕਾ ਜਾਂ ਸਪਲਾਈ ਕਰਨ ਦਾ ਕੰਮ ਕਰਦੇ ਇਹ ਸਪਲਾਈ ਕਰਦੇ ਸੀਗੇ ਜਿਹੜਾ ਸੁਖਵੀਰ ਸਿੰਘ ਸੀਗਾ ਜੀ ਤੁਹਾਨੂੰ ਦੱਸਿਆ ਉੱਤੇ ਟੋਟਲ 5 ਕੇਸ ਪਹਿਲਾਂ ਰਜਿਸਟਰ ਨੇ ਇੱਕ ਆਰਮੈਟ ਦਾ ਕੇਸ ਦਰਜਾ ਐਨ ਡੀ ਪੀ ਐਸ ਐਕਟ ਦੇ ਕੇਸ ਦਰਜਾ ਤੇ ਇੱਕ ਮਰਡਰ ਦਾ ਕੇਸ ਵੀ ਦਰਜਾ ਉਹਦੇ ਉੱਤੇ ਸਰ ਕੀ ਨੇ ਇਹ ਪਹਿਲੋ ਕੀ ਮਾਮਲੇ ਨੇ ਦਰਜਿਆ ਕਿਉਂਕਿ ਜਿਵੇਂ ਹੁਣ ਪਾਕਿਸਤਾਨ ਦੇ ਨਾਲ ਇਹਨਾਂ ਦੇ ਲਿੰਕ ਕਿਸ ਤਰ੍ਹਾਂ ਅਕਸਰ ਪਹੁੰਚੇ ਕਿ ਜਿਹੜੇ ਇੱਥੇ ਬੈਠੇ ਆ ਪਾਕਿਸਤਾਨ ਦੇ ਨਾਲ ਇੱਥੇ ਇਹ ਤੁਸੀਂ ਜਾਣਦੇ ਹੋ ਕਿ ਜਿਹੜਾ ਡਿਲੀਵਰੀ ਪੈਂਡਾ ਤੇ ਡੱਲ ਪੈਂਡਾ ਜੀ ਇਹ ਬਿਲਕੁਲ ਹੀ ਬਾਰਡਰ ਦੇ ਨਾਲ ਲੱ ਇਹ WhatsApp ਜਰੀਏ ਉਹਨਾਂ ਦੇ ਨਾਲ ਤਾਲਮਿਲ ਕਰਦੇ ਨੇ ਤੇ ਕੋਈ ਨਾ ਕੋਈ ਲੋਕੇਸ਼ਨ ਦੱਸ ਕੇ ਤੇ ਉੱਥੇ ਡਿਲੀਵਰੀ ਮੰਗਾ ਲੈਂਦੇ ਨੇ ਆਫਟਰ ਡਿਲੀਵਰੀ ਇਹ ਚੱਕ ਕੇ ਅੱਗੇ ਕਨਸਾਈਨਮੈਂਟ ਦੇਣ ਜਾ ਰਹੇ ਸੀ ਜਦੋਂ ਇਹਨਾਂ ਨੂੰ ਪੁਲਿਸ ਨੇ ਅਰੈਸਟ ਕੀਤਾ ਇਹ ਸਰ ਇਹ ਡਰੋਨ ਜਰੀ ਆਈ ਕਿ ਕਿ ਜਾਂ ਉਹ ਕਹਿੰਦੇ ਕਿ ਉਹ ਤੋਂ ਛੁੱਟੇ ਜਾਂਦੇ ਨੇ ਕਿ ਕਿਸ ਤਰ੍ਹਾਂ ਦੇ ਹਥਿਆਰ ਨਹੀਂ ਇਹ ਜਿਹੜੀ ਡਿਲੀਵਰੀ ਸੀ ਡਰੋਨ ਜਰੀ ਆਈ ਆ ਜੀ ਛੁੱਟੀ ਨਹੀਂ ਗਈ ਇਹ ਡਰੋਨ ਜਰੀ ਆਈ ਰਿਕਵਰ ਹੋ ਗਈ